ਤੇ ਕੁਝ ਨੌਜਵਾਨਾਂ ਨੂੰ ਇਸ ਤੇ ਬੁਲਾ ਲਾਂਗੇ ਮੈਂ ਇਹ ਕਰਕੇ ਸਭ ਤੋਂ ਤਾਂ ਪਹਿਲਾਂ ਜਿਹੜੇ 40 ਦਿਨ ਆਏ ਨੇ ਇਥੋਂ ਤੱਕ ਮੈਂ ਉਹ ਨੌਜਵਾਨਾਂ ਦਾ ਨਾਮ ਲੈਣਾ ਚਾਹੁੰਦਾ ਕੋਈ ਰੋਲਾ ਨਹੀਂ ਕਿ ਭਾਨਾ ਸਿੱਧੂ ਦੀ ਟੀਮ ਨੇ ਲਗਾਤਾਰ ਸਾਡੀ ਹਾਜ਼ਰੀ ਭਰੀ ਲੱਖਾਂ ਸਤਾਣਾ ਆਪਣੇ ਸਾਹਮਣੇ ਬੈਠਾ ਰਾਤ ਨੂੰ ਅਸੀਂ ਇਹਨਾਂ ਨੂੰ ਡਿਊਟੀ ਦਿੰਦੇ ਰਹੇ ਆ ਆਪਣਾ ਮਨਦੀਪ ਬੋਲ ਕੇ ਗਿਆ ਉਹਨਾਂ ਨੌਜਵਾਨਾਂ ਨੇ ਇਸ ਮੋਰਚੇ ਨੂੰ 40 ਦਿਨ ਰੱਖਿਆ ਸਰਕਾਰ ਵਾਰ-ਵਾਰ ਹਮਲਾ ਕਰਦੀ ਰਹੀ ਹੈ ਕਦੇ ਅਸੀਂ ਹਰਿਆਣੇ ਵਾਲੇ ਪਾਸਿਓਂ ਆ ਸਕਦੇ ਹਾਂ ਕਦੇ ਇਧਰਲੇ ਪਿੰਡਾਂ ਵਾਲੇ ਪਾਸੇ ਆ ਸਕਦੇ ਹਾਂ ਭਰਾਵੋ ਸਥਿਤੀ ਜਿਉਂ ਦੀ ਤਿਉਂ ਹੈ ਅਜੇ ਮੁੱਕਣ ਨਹੀਂ ਲੱਗੀ ਕਈ ਵਾਰੀ ਇਹ ਹੁੰਦਾ ਵੀ ਇੱਥੋਂ ਚਲੇ ਜਾਵਾਂਗੇ ਕਦੇ ਰਾਤ ਨੂੰ ਇਹ ਖਬਰ ਆ ਜੇ ਕਿ ਲੱਖਾਂ ਦਾ ਕੱਟ ਕਰਕੇ ਤੁਸੀਂ ਇੱਥੇ ਰਹੇ ਨਹੀਂ ਤੇ ਡੱਲੇਵਾਲ ਸਾਹਿਬ ਨੂੰ ਪੁਲਿਸ ਚੱਕ ਕੇ ਲੈ ਗਈ ਸਥਿਤੀ ਜਿਉਂ ਦੀ ਤਿਉਂ ਹੈ ਤਾਂ ਮੇਰੀ ਬੇਨਤੀ ਜਿਹੜੇ ਦੋਨੇ ਫਾਰਮਾਂ ਵੱਲੋਂ ਸੀ ਪ੍ਰੋਗਰਾਮ ਦਿੱਤੇ ਉਹ ਤੁਸੀਂ ਲੱਖਾਂ ਦੀ ਗਿਣਤੀ ਦੇ ਵਿੱਚ ਵੱਧ ਚੜ ਕੇ ਹਿੱਸਾ ਲੈਂਤਾ ਭਾਵੇਂ 30 ਤਰੀਕ ਦਾ ਪੰਜਾਬ ਬੰਦ ਸੀ ਤੇ ਭਾਵੇਂ ਅੱਜ ਜਿਹੜਾ 4 ਜਨਵਰੀ ਦਾ ਇਹ ਸਾਡੇ ਫੋਰਮਾਂ ਦਾ ਕੱਟ ਨਹੀਂ ਸੀ ਇਹ ਡੱਲੇਵਾਲ ਸਾਹਿਬ ਦੀ ਭਾਵਨਾ ਸੀ ਕਿ ਮੈਂ ਲੋਕਾਂ ਦੀ ਦਰਸ਼ਨ ਕਰਨੇ ਆ ਮੈਂ ਲੋਕਾਂ ਨੂੰ ਆਪਦੀ ਭਾਵਨਾ ਦੱਸਣੀ ਹੈ ਤੁਸੀਂ ਕੱਠ ਬੁਲਾਓ ਅੱਜ ਤੁਸੀਂ ਇਤਿਹਾਸ ਕੱਠ ਰਾਜਤਾ ਪੂਰੇ ਪਾਰ ਦੇ ਵਿੱਚ ਇੱਥੋਂ ਲੈ ਕੇ ਪਾਤੜਾ ਤੱਕ ਜਿਹੜੇ ਵਹੀਕਲ ਖੜੇ ਨੇ ਪਾਸੇ ਜਿਹੜੇ ਖੜੇ ਨੇ ਤੇ ਕੁਝ ਜਿਹੜਾ ਰਾਹ ਦੇ ਵਿੱਚ ਐਕਸੀਡੈਂਟ ਹੋਏ ਨੇ ਮੈਂ ਉਹਨਾਂ ਪਰਿਵਾਰਾਂ ਨਾਲ ਵੀ ਦੇ ਜਿਹੜੇ ਸਾਡੇ ਕੁਝ ਨੁਕਸਾਨ ਹੋਇਆ ਤਾਂ ਉਹਨਾਂ ਤੋਂ ਵੀ ਅਸੀਂ ਮਾਫੀ ਵੀ ਚਾਉਣੀ ਆ ਤੇ ਸਰਕਾਰ ਨੂੰ ਚੇਤਾਵਨੀ ਵੀ ਦਿਨੇ ਆ ਕਿ ਜਿਹੜੇ ਸਾਡੇ ਨੌਜਵਾਨਾਂ ਦੇ ਸਾਡੀਆਂ ਭੈਣਾਂ ਦੇ ਸੱਟਾਂ ਵਧੀਆਂ ਉਹਨਾਂ ਦੀ ਤੁਰਤ ਸਰਕਾਰ ਸੰਭਾਲ ਕਰੇ ਉਹ ਸਰਕਾਰੀ ਹਸਪਤਾਲ ਦੇ ਵਿੱਚ ਨੇ ਕੋਈ ਡਾਕਟਰ ਨਹੀਂ ਤਾਂ ਜੇ ਉਹਨਾਂ ਨੂੰ ਉੱਥੇ ਨਹੀਂ ਚੰਗਾ ਡਾਕਟਰ ਤਾਂ ਉਹਨੂੰ ਰੈਫਰ ਕਰਵਾ ਕੇ ਉਹਨਾਂ ਦਾ ਇਲਾਜ ਕਰਵਾਵੇ ਅਗਰ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ ਤਾਉਨਾ ਪਰਿਵਾਰਾਂ ਦੇ ਨਾਲ ਮੈਨੂੰ ਲੱਗਿਆ ਵੀ ਖਬਰ ਆਈ ਹੈ ਇੱਕ ਦੋ ਕਿਸਾਨ ਵੀ ਸ਼ਹੀਦ ਹੋ ਗਿਆ ਤਾਂ ਤੁਸੀਂ ਜਿਹੜੇ ਸਮਾਪਤੀ ਵੇਲੇ ਬਹੁਤ ਵੱਡੀਆਂ ਬਸਾਂ ਰਾਮ ਦੇ ਨਾਲ ਜਾਣਾ ਤੁੰਗਾ ਮੌਸਮ ਹੈ ਮੈਂ ਜਿਆਦਾ ਟਾਈਮ ਨਹੀਂ ਲੈਂਦਾ ਜਿਹੜੇ ਪ੍ਰੋਗਰਾਮ ਦੇਣਾ ਅਗਲਾ ਸਾਡੇ ਪੱਤਰਕਾਰ ਪੁੱਛ ਰਹੇ ਸੀ ਭਈ ਅਗਲਾ ਪ੍ਰੋਗਰਾਮ ਕੀ ਹੈ ਅਗਲਾ ਪ੍ਰੋਗਰਾਮ ਭਰਾਵੋ ਉਸ ਦਿਨ ਤੱਕ ਹੋ ਸਕਦਾ ਡੱਲੇਵਾਲ ਪਹੁੰਚੇ ਕਿ ਨਾ ਪਹੁੰਚੇ 40 ਦਿਨ ਹੋ ਗਏ ਅੱਜ ਲਗਭਗ ਸਵਾ ਮਹੀਨਾ ਜਿਹੜੀ ਉਹਨਾਂ ਦੀ ਸਥਿਤੀ ਆ ਤੁਸੀਂ ਦੋ ਕਮੈਂਟਾਂ ਤੋਂ ਭਾਵ ਲਓਗੇ ਪਰ ਜਿਵੇਂ ਅੱਜ ਜੁੜੇ ਹਾਂ ਐਸ ਭਾਵਨਾ ਨਾਲ ਜੁੜੇ ਰਹੋ ਬੜੀ ਕੋਸ਼ਿਸ਼ ਹੋ ਰਹੀ ਆ ਸਰਕਾਰ ਦੀ ਕਿ ਐਮਐਸਪੀ ਗਰੰਟੀ ਕਾਨੂੰਨ ਥੋੜਾ ਦੱਸਿਆ ਜਾਵੇ ਸੁਆਮੀ ਨਾਥ ਦੀ ਰਿਪੋਰਟ ਥੋੜੀ ਦੱਸੀ ਜਾਵੇ ਚਲਦੇ ਮੋਰਚੇ 'ਚ ਡਰਾਫਟ ਲਿਆ ਕੇ ਸਟੇਟਾਂ ਨੂੰ ਉਥੇ ਪ੍ਰਚਾਰ ਕਰਾ ਕੇ ਐਮਐਸਪੀ ਗਰੰਟੀ ਕਾਨੂੰਨ ਹੌਲਾ ਕੀਤਾ ਜਾਵੇ ਇਹ ਦਿੱਲੀ ਦੇ ਵਿੱਚ ਹੋਇਆ ਆਪਣੇ ਨਾਲ ਜਦੋਂ ਤਿੰਨੇ ਕਾਨੂੰਨ ਰੱਦ ਕਰਵਾ ਕੇ ਆਏ ਆ ਉਦੋਂ ਕੁਛ ਆਗੂ ਅਸੀਂ ਵੀ ਕਹਿੰਦੇ ਸੀ ਕਿ ਹਾਥੀ ਨੰਗ ਗਿਆ ਪੂਛ ਰਹਿ ਗਈ ਤੇ ਅੱਜ ਕਹਿੰਦੇ ਹਾਥੀ ਆ ਪੂਛ ਲਾਂਗੇ ਪ੍ਰਭੂ ਵਿਚਾਰਤਾ ਕਰੋ ਅਸੀਂ ਕਹਿ ਕੇ ਆਏ ਹਾਂ ਉਹਦੇ ਕਿ 10ਵੇਂ ਦਿਨ ਹੋਰ ਬੈਠਦੇ ਮਨਾ ਕੇ ਆਉਂਦੇ ਮੰਗਾ ਡੱਲੇਵਾਲ ਸਾਹਿਬ ਆੜਿਆ ਇਸ ਗੱਲ ਤੇ ਤੇ ਵਿਸ਼ਵਾਸ ਵੀ ਕਰਕੇ ਆਸੀਂ ਲੋਕਾਂ ਨੂੰ ਕਿ ਜੇ ਜਿਉਂਦਾ ਰਿਹਾ ਐਮਐਸਪੀ ਤੇ ਲੜਾਂਗੇ ਅੱਜ ਉਹ ਸਥਿਤੀ ਦੇ ਵਿੱਚ ਤੁਹਾਡੇ ਸਾਹਮਣੇ ਆ ਪੈ ਇਸ ਕਰਕੇ ਕਾਨੂੰਨ ਕੋਈ ਵੱਡਾ ਨਹੀਂ ਹੁੰਦਾ ਕੋਈ ਕਾਨੂੰਨ ਛੋਟਾ ਨਹੀਂ ਹੁੰਦਾ ਜਦੋਂ ਲੋਕ ਤੁਰ ਪੈਂ ਸਾਰੇ ਰੱਦ ਹੋ ਜਾਂਦੇ ਨੇ ਇਹ ਕਰਵਾ ਕੇ ਰਾਹਾਂਗੇ ਕਿੰਨਾ ਕੀ ਵੱਡਾ ਹੋਵੇ ਖਾਸ ਕਰਕੇ ਸਾਡੇ ਦੋਨਾਂ ਫੋਰਮਾਂ ਦੀ ਸਹਿਮਤੀ ਬਣੀ ਹੈ ਕਿ 10 ਜਨਵਰੀ ਨੂੰ ਜਿਹੜੇ ਸਵਾਲ ਉੱਠਦੇ ਸੀ ਇਹ ਮੋਰਚਾ ਪੰਜਾਬ ਦਾ ਇਹ ਮੋਰਚਾ ਹਰਿਆਣਾ ਦਾ ਹੈ ਤੇ ਦੋ ਗੱਲਾਂ ਸਾਡੇ ਸਾਹਮਣੇ ਆ 30 ਤਰੀਕ ਦਾ ਪੰਜਾਬ ਬੰਦ ਚਾਰ ਦਾ ਪ੍ਰੋਗਰਾਮ ਆ ਜਿੱਥੋਂ ਵਾਲਾ ਤੇ 30 10 ਜਨਵਰੀ ਨੂੰ ਪੂਰੇ ਪਾਰ ਦੇ ਵਿੱਚ ਮੋਦੀ ਸਰਕਾਰ ਦੇ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਲਈ ਪੁਤਲੇ ਸਾੜਾਗੇ ਇੱਕ ਇੱਕ ਵੀ ਤੁਸੀਂ ਸਟੇਟ ਨਹੀਂ ਰਹਿਣੀ ਤਾਂ ਜਿਨੇ ਤੁਸੀਂ ਆਹ ਪ੍ਰੋਗਰਾਮ ਲਾਗੂ ਕੀਤੇ ਨੇ 10 ਜਨਵਰੀ ਨੂੰ ਕੋਈ ਵੀ ਪਿੰਡ ਕੋਈ ਵੀ ਸ਼ਹਿਰ ਕੋਈ ਵੀ ਕਸਬਾ ਇਹ ਸਰਕਾਰ ਦਾ ਪੁਤਲਾ ਫੂਕੇ ਵਗਰਾਂ ਨਹੀਂ ਰਹਿਣਾ ਸਾਡੇ ਦੋਨੇ ਫੋਰਮਾਂ ਦੀ ਇਹ ਸਹਿਮਤੀ ਬਣੀ ਹੈ 10 ਜਨਵਰੀ ਨੂੰ ਮਨਜ਼ੂਰ ਹੈ ਸਾਰਿਆਂ ਨੂੰ ਮੈਂ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ ਜਿਹੜੀ ਤੁਸੀਂ ਸਵੇਰ ਤੋਂ ਇਹ ਸੋਡੀ ਆਸ਼ਾ ਸੀ ਕਿ ਡੱਲੇਵਾਲ ਸਾਹਿਬ ਸਟੇਜ ਤੇ ਆਉਣਗੇ ਕਿ ਨਹੀਂ ਆਉਣਗੇ ਉਹ ਛੋਡੇ ਨਾਲ ਇਹ ਤੋਂ ਬਾਅਦ ਜਿੰਨੀ ਕੁ ਉਹਨਾਂ ਦੀ ਪਹੁੰਚ ਚ ਹੋਈ ਲਾਜ਼ਮੀ ਜਿਹੜੇ ਦੋ ਸ਼ਬਦ ਛੋਡੇ ਲਈ ਬੋਲਣਗੇ ਮੈਂ ਸਾਰੇ ਆਵੂਗੇ ਤਾਂ ਜਿਹੜੇ ਸਾਡੇ ਅਸੀਂ ਬੁਲਾਰਾਂ ਨੂੰ ਨਹੀਂ ਬੁਲਾ ਸਕੇ ਬਹੁਤ ਬਸਾਂ ਹਜੇ ਪਿੱਛੇ ਆ ਰਹੀਆਂ ਮੋਰਚੇ ਤੇ ਨਹੀਂ ਆ ਰਹੀਆਂ ਉਹਨਾਂ ਸਾਰਿਆਂ ਤੋਂ ਜਿਹੜੀਆਂ ਵੀ ਦਿੱਕਤਾਂ ਆਈਆਂ ਉਹਨਾਂ ਤੋਂ ਮਾਫੀ ਚਾਹੁੰਨਾ ਖਾਸ ਕਰਕੇ ਜਿਹੜੇ ਸੰਤ ਮਹਾਪੁਰਸ਼ਾਂ ਨੇ ਲੰਗਰ ਲਾਏ ਨੇ ਸਾਡੇ ਨੇੜਲੇ ਪਿੰਡਾਂ ਨੇ ਲੰਗਰ ਲਾਏ ਨੇ ਇਸ ਮੋਰਚੇ ਵਿੱਚ ਜਾਣ ਪਾਈਆ ਉਹਨਾਂ ਦਾ ਵੀ ਦੋਨੇ ਪੂਰੋਂ ਵੱਲੋਂ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਮਾਝਾ ਕਿਸਾਨ ਮidursh